ਇਹ ਜੋੜਾ ਘਰ ਆ, ਇਹ ਤੁਸੀਂ ਵੇਖ ਸਕਦੇ ਹੋ ਜੀ। ਇਹ ਜੋੜਾ ਘਰ ਤੋਂ ਬਾਅਦ ਸਾਹਮਣੇ ਸਾਨੂੰ ਕਰਤਾਰਪੁਰ ਸਾਹਿਬ। ਕਿਰਪਾ ਮੈਂ ਸੂਖ ਘਣੇਰੇ,
ਕੋਈ ਨ ਜਾਣੈ ਤੁਮਰਾ ਅੰਤ। ਉੱਚੇ ਤੇ ਉੱਚਾ ਭਗਵੰਤ,
ਸਗਲ ਸਮਗਰੀ ਤੁਮਰੈ ਸੂਤਰਧਾਰੀ।
ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਤੁਧ ਆਗੇ ਅਰਦਾਸ ਹਮਾਰੀ।
ਵਾਹਿਗੁਰੂ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ
ਅੰਧੇਸਾ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦਾ ਪੁਰਾਤਨ ਖੂਹ। ਤੁਸੀਂ ਦੇਖ ਸਕਦੇ ਹੋ, ਉਸੇ ਤਰ੍ਹਾਂ ਹੀ ਟਿੰਡਾਂ। ਉਹ ਵੇਖ ਸਕਦੇ ਹੋ ਤੁਸੀਂ, ਟਿੰਡਾਂ ਦਾ ਜਿਹੜਾ ਪਾਣੀ ਕੱਢਦੇ ਆ।
ਜੋ ਹਮਰੀ
ਇਹ ਬੰਬ ਆ।
ਪ੍ਰੇਮ ਸੰਦੇਸਰਾ, ਪ੍ਰੇਮ ਸੰਦੇਸਰਾ।
ਇਹ ਲੰਗਰ ਹਾਲ ਹੈ ਸ੍ਰੀ ਕਰਤਾਰਪੁਰ ਸਾਹਿਬ ਦਾ। ਇੱਥੇ ਲੰਗਰ ਛਕਦੇ ਆਣ ਕੇ। ਇਹ ਲੰਗਰ ਹਾਲ ਹੈ, ਲੰਗਰ ਬਣ ਡਿਆ ਸ੍ਰੀ ਕਰਤਾਰਪੁਰ ਸਾਹਿਬ ਦਾ। ਇੱਧਰ ਪ੍ਰਸ਼ਾਦੇ ਪੱਕਣ ਡਏ।
ਹਾਂਜੀ, ਲੂਮ ਦੇ ਲੈਂਪ।
ਲੂਮ, ਇਹ ਕੀ ਹੈ?
ਲੈਂਪ। ਇਹ ਲੈਂਪ ਭਾਜੀ ਜਗਦਾ, USB lamp ਇਹਨੂੰ ਕਹਿੰਦੇ ਨੇ।
ਅੱਛਾ।
ਚਲੋ ਜੀ, ਚੰਗਾ ਜੀ ਪਾਕਿਸਤਾਨ ਵਾਲਿਓ, ਚੱਲੇ ਵਾਪਸ ਆਪਾਂ। ਉਹ ਮੇਰੇ ਤਿੰਨ ਵੀਰ। ਬਸ ਰਾਵੀ ਆਉਣ ਵਾਲੀ ਹੈ, ਰਾਵੀ ਦਰਿਆ।
ਲੋਕਲ ਕਿਸੇ ਨੂੰ ਵੀ ਮਿਲ ਜਾਂਦੀ ਹੈ, ਆਪਾਂ ਤਾਂ ਕੋਈ ਦਿੱਕਤ ਨਹੀਂ। ਲੋਕਲ ਯਾਰ ਇਸ ਤਰ੍ਹਾਂ ਨਾ, ਬਾਹਰੋਂ ਨਹੀਂ ਆਣਾ ਚਾਹੀਦਾ ਬੰਦਾ ਕੋਈ, ਉਹ ਪਰਵਾਹ ਨਹੀਂ ਮਾਰਦਾ ਫਿਰ। ਬਾਹਰ ਵਾਲਾ ਬੰਦਾ ਨਾ, ਹੁਣ ਜਿਵੇਂ ਮੈਡਮ ਸੀਗੀ, ਮੈਡਮ ਪਰਵਾਹ ਨਹੀਂ ਮਾਰਦੀ।
ਹੈਲੋ। ਹੈਲੋ, ਚੱਲ ਪਏ ਆ। ਉੱਥੇ ਨੈਟ ਨਹੀਂ ਆਂਦਾ ਨਾ, ਨੈਟ ਨਹੀਂ ਆਂਦਾ ਵਿੱਚ। ਕਿਤੇ ਕਿਤੇ ਆਂਦਾ ਵਿੱਚ ਉਹਦੇ। ਅਸੀਂ ਬੱਸ 'ਚ ਹਾਂ, ਪਹੁੰਚ ਰਹੇ ਹਾਂ ਅਸੀਂ। ਹੈਲੋ।
ਹਾਂ ਹਾਂ, ਚਲੋ ਠੀਕ ਹੈ, ਠੀਕ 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 ਠੀਕ, ਪਹੁੰਚ ਗਏ ਹਾਂ।
ਇੱਥੇ ਕੰਮ ਹੋ ਰਿਹਾ ਨਾ ਥੋੜਾ।
ਆਹੋ।
ਚੌਧਰੀ ਨੂੰ ਕਹਿੰਦੇ ਫੋਟੋ ਖਿੱਚੀ।
ਬਸ ਜੀ, ਬਸ ਜੀ, ਫਿਰ ਕਰਾਂਗੇ ਫੋਨ। ਅੱਛਾ।
ਆ ਇੱਥੇ ਯਾਰ ਫੋਟੋ ਖਿੱਚੀਏ।
ਸੱਭਿਆਚਾਰ ਗਰੁੱਪ ਹੈ।
ਇਹ ਆ ਜੀ ਪਾਕਿਸਤਾਨ ਦਾ ਗੇਟ। ਅਸੀਂ ਆ ਗਏ ਇੰਡੀਆ 'ਚ ਹੁਣ ਫੇਰ ਆਪਣੇ ਦੇਸ਼।
ਸਾਡਾ ਆਪਦਾ ਕੰਟਰੀ ਆ ਗਿਆ।
ਇੰਡੀਆ ਦਾ ਲਾ
ਇੱਕ
ਸ਼ੁਕਰ ਕਰੋ ਇਹਨਾਂ ਨੇ ਫੇਰ ਨਹੀਂ ਇੱਥੇ ਸਲਾਮ।
ਇਹ ਇੰਡੀਆ।